ਦੋਸਤੋ, ਸੱਚ ਦੀ ਸਾਖੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਅਸੀਂ ਖੜੇ ਹਾਂ ਆਪਣੇ ਹੀ ਪਿੰਡ, ਮੇਰਾ ਹੀ ਨਗਰ ਹੈ ਚੱਕ ਸੋਮੀਆਂ ਵਾਲਾ ਅਵਾਨ, ਇਹ ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਹਾਏ। ਸੋ ਦੋਸਤੋ, ਅੱਜ ਅਸੀਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸਾਡੇ ਗੁਰੂ ਘਰ ਦੇ ਵਜ਼ੀਰ, ਜਿਨ੍ਹਾਂ ਨੂੰ ਆਪਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਕਹਿ ਦਿੰਦੇ ਹਾਂ, ਸੋ ਗੁਰੂ ਘਰ ਦੇ ਸੇਵਾਦਾਰ ਵੀ ਕਹਿ ਦਿੰਦੇ ਹਾਂ। ਸੋ ਸਾਡੇ ਪੂਰੇ ਨਗਰ ਨੇ ਆਪਣੇ ਤਿਲ ਫੁੱਲ ਦੇ ਨਾਲ, ਸੇਵਾ ਭਾਵਨਾ ਦੇ ਨਾਲ, ਬਹੁਤ ਸ਼ਰਧਾ ਦੇ ਨਾਲ ਸਾਡੇ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਭਾਈ ਸਾਹਿਬ ਭਾਈ ਜੱਜ ਸਿੰਘ ਜੀ, ਉਹਨਾਂ ਨੂੰ ਬਹੁਤ ਸੋਹਣਾ ਜਿਹੜਾ ਘਰ ਏ ਉਹ ਬਣਾ ਕੇ ਦਿੱਤਾ। ਸੋ ਬੜੀ ਖੁਸ਼ੀ ਹੋਈ ਏ ਕਿਉਂਕਿ ਇਹ ਸਾਡੇ ਨਗਰ ਦਾ ਇੱਕ ਤੁਸੀਂ ਵੇਖ ਲਓ ਵੀ ਪਹਿਲ ਕਦਮੀ ਆ, ਕਿਉਂਕਿ ਮੈਂ ਵੀ ਡੇਲੀ ਬਹੁਤ ਸਾਰੇ ਘਰਾਂ ਵਿੱਚ ਜਾਂਦਾ ਜਿੱਥੇ ਗ੍ਰੰਥੀ ਸਿੰਘਾਂ ਦੇ ਬਹੁਤ ਜਿਹੜੇ ਘਰ ਨੇ ਤਾਂ ਉਹਨਾਂ ਦੀ ਹਾਲਤ ਬੜੀ ਤਰਸਨਯੋਗ ਏ ਵੀ ਬਹੁਤ ਔਖੇ ਹਾਲਾਤ ਨੇ, ਕਿਉਂਕਿ ਸਾਰੀ ਸੰਗਤ ਨੂੰ ਪਤਾ ਹੈ ਵੀ ਜੇ ਗੁਰੂ ਘਰ ਦੇ ਗ੍ਰੰਥੀ ਸਿੰਘ ਦੀ ਸਖਤ ਡਿਊਟੀ ਬਹੁਤ ਹੈ, ਕਿਉਂਕਿ ਸਵੇਰੇ ਸ਼ਾਮ ਦੀ ਸੇਵਾ, ਨਿਤਨੇਮ ਹੈ। ਸੋ ਜੇ ਉਹਨਾਂ ਦਾ ਰਹਿਣ ਸਹਿਣ, ਨਹਾਉਣ ਧੋਣ ਵਧੀਆ ਨਹੀਂ ਰਹੂਗਾ ਤੇ ਉਹ ਕਿੱਦਾਂ ਗੁਰੂ ਸਾਹਿਬਾਂ ਦੀ ਸੇਵਾ ਜਿਹੜੀ ਹੈ ਉਹ ਵਧੀਆ ਕਰ ਸਕਣਗੇ। ਸੋ ਸਾਡੇ ਨਗਰ ਦੇ ਜਿਹੜੇ ਆਪਣਾ ਸੰਗਤ ਵੀ ਹਾਜ਼ਰ ਹੈ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਜਿਹੜੇ ਨਗਰ ਦੇ ਵਿੱਚ ਗ੍ਰੰਥੀ ਸਿੰਘ ਨੇ ਭਾਈ ਸਾਹਿਬ ਜੱਜ ਸਿੰਘ ਜੀ, ਉਹ ਵੀ ਸਾਡੇ ਨਾਲ ਰਹਿਣਗੇ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਇਹ ਕਿੰਨਾ ਟਾਈਮ ਲੱਗਿਆ, ਸੋ ਕਿੰਨਾ ਸੰਗਤ ਨੇ ਸਹਿਯੋਗ ਕੀਤਾ। ਸੋ ਤੁਹਾਨੂੰ ਅਸੀਂ ਪੂਰਾ ਘਰ ਵੀ ਵਿਖਾਵਾਂਗੇ ਜੋ ਬਹੁਤ ਹੀ ਸੋਹਣਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋਈ ਏ। ਤੇ ਅਸੀਂ ਕੱਲ੍ਹ ਹੀ ਇਹਦਾ 2-4 ਦਿਨ ਪਹਿਲਾਂ ਹੀ ਉਦਘਾਟਨ ਕੀਤਾ, ਅਖੰਡ ਪਾਠ ਸਾਹਿਬ ਜੀ ਕਰਾਏ ਸਨ ਬਾਬਾ ਜੀ ਨੇ। ਸੋ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਸੋ ਕਰਦੇ ਹਾਂ ਗੱਲ, ਸਾਡੇ ਜਿਹੜੇ ਇੱਥੇ ਸਾਬਕਾ ਸਰਪੰਚ ਨੇ, ਸੋ ਉਹਨਾਂ ਦਾ ਵੀ ਬੜਾ ਸਹਿਯੋਗ ਏ, ਸਤਿਕਾਰਯੋਗ ਨੇ, ਵੱਡੇ ਭਰਾ ਨੇ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਨਗਰ ਦਾ ਜਿਹੜਾ ਸਹਿਯੋਗ ਏ, ਉਹਨਾਂ ਨੂੰ ਕਿੰਨੀ ਕੁ ਖੁਸ਼ੀ ਏ ਇਸ ਗ੍ਰੰਥੀ ਸਿੰਘ ਦੇ ਘਰ ਬਦਲੇ। ਇਹ ਵੀ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵੀਰ ਜੀ, ਜਦੋਂ ਇਹ ਆਪਣਾ ਗੁਰੂ ਘਰ ਦਾ, ਇਹ ਆਪਣੇ ਗ੍ਰੰਥੀ ਸਿੰਘਾਂ ਦਾ ਆਪਾਂ ਇਹ ਘਰ ਬਣਾ ਰਹੇ ਸੀ ਪੂਰੇ ਨਗਰ, ਤੁਹਾਨੂੰ ਇਹ ਘਰ ਬਣ ਕੇ ਆਪਾਂ ਨੂੰ ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ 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 ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਜੀ। ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ।
ਠੀਕ ਹੈ ਜੀ,
ਆਪਣੇ ਗ੍ਰੰਥੀ ਸਿੰਘ ਦਾ ਵੀ ਬੜਾ ਸਹਿਯੋਗ ਹੈ ਜੀ।
ਠੀਕ ਹੈ ਜੀ,
ਬੜੀ ਮਹਾਰਾਜ ਦੀ ਕਿਰਪਾ ਜੀ ਇਹਦੇ 'ਤੇ ਬਹੁਤ ਜ਼ਿਆਦਾ, ਅਤੇ ਨਗਰ 'ਤੇ ਵੀ ਬਹੁਤ ਜ਼ਿਆਦਾ ਹੈ, ਜਿਨ੍ਹਾਂ ਨੇ ਸਹਿਯੋਗ ਦੇ ਕੇ ਗ੍ਰੰਥੀ ਸਿੰਘ ਦਾ ਘਰ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਹੋਰ ਵੀ ਇਲਾਕੇ ਦੇ ਪਿੰਡਾਂ 'ਚ ਜਿਹੜੇ ਗ੍ਰੰਥੀ ਸਿੰਘ ਰਹਿੰਦੇ ਨੇ, ਉਹਨਾਂ ਨੂੰ ਆਪੋ ਘਰ ਬਣਾ ਕੇ ਦੇਣੇ ਚਾਹੀਦੇ ਨੇ, ਕਿਉਂਕਿ ਆਪਣੇ ਪਿੰਡ ਦਾ ਵਜ਼ੀਰ ਏ, ਇਹਦੇ ਨਾਲ ਹੀ ਆਪਣਾ ਸਾਰਾ ਆਪਾਂ ਜੁੜੇ ਹੋਏ ਹਾਂ ਗੁਰੂ ਘਰ ਨਾਲ ਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਇਹ ਜੇ ਆਪਾਂ ਗੁਰੂ ਘਰ ਦੇ ਵਜ਼ੀਰ ਦਾ ਘਰ ਹੀ ਨਾ ਹੋਇਆ ਤਾਂ ਆਪਾਂ ਫਿਰ ਗੁਰੂ ਆਪਦੇ ਘਰ ਬਣਾਉਣ ਦਾ ਆਪਾਂ ਨੂੰ ਕੀ ਫਾਇਦਾ ਹੈ।
ਹਾਂਜੀ ਹਾਂਜੀ, ਕੀ ਫਾਇਦਾ। ਬਿਲਕੁਲ ਜੀ, ਬਹੁਤ ਸੋਹਣੀ ਗੱਲ ਹੈ। ਸੋ ਇਹ ਸਨ ਸਾਡੇ ਸਾਬਕਾ ਸਰਪੰਚ, ਉਹਨਾਂ ਨੇ ਦੱਸਿਆ ਵੀ ਜੇ ਗੁਰੂ ਘਰ ਦੇ ਵਜ਼ੀਰਾਂ ਦੇ ਘਰ ਹੀ ਨਹੀਂ ਵਧੀਆ ਤੇ ਆਪਾਂ ਨੂੰ ਵੀ ਆਪਦੇ ਘਰ ਜਿਹੜੇ ਵਧੀਆ ਜਾਂ ਮਾਰਬਲ ਲਾਉਣ ਦਾ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ। ਬੜੀ ਵਧੀਆ ਇਹਨਾਂ ਨੇ ਗੱਲ ਕੀਤੀ ਹੈ। ਸੋ ਸਾਡੇ ਇੱਥੇ ਅੰਕਲ ਜੀ ਖੜ੍ਹੇ ਨੇ, ਸਾਡੇ ਜਥੇਦਾਰ ਨੇ ਪਿੰਡ ਦੇ, ਬਹੁਤ ਵਧੀਆ ਸਤਿਕਾਰਯੋਗ, ਇਹਨਾਂ ਦਾ ਵੀ ਬੜਾ ਸਹਿਯੋਗ ਰਿਹਾ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਅੰਕਲ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਅੰਕਲ ਜੀ,
ਅਸੀਂ ਸਾਰੇ ਨਗਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੋ ਅਸੀਂ ਗੁਰੂ ਮਹਾਰਾਜ ਵਜ਼ੀਰ ਸਾਡਾ ਭਾਈ ਜੱਜ ਸਿੰਘ ਗ੍ਰੰਥੀ ਸਾਹਿਬ ਜੋ ਉਹਨੂੰ ਅੱਜ ਦੇ ਜੋ ਹਾਲਾਤ ਨੇ ਕੋਠੀ ਟਾਈਪ ਵਧੀਆ ਬਣਾ ਕੇ ਦਿੱਤਾ ਹੈ।
ਜੀ ਜੀ
ਅਤੇ ਅਸੀਂ ਤਾਂ ਨੇ ਆ ਵੀ ਜਿੰਨੇ ਨਗਰ ਨੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਸਾਰੇ ਗ੍ਰੰਥੀਆਂ ਨੂੰ ਇਹੋ ਜਿਹੇ ਘਰ ਇਦੂ ਤੋਂ ਵਧੀਆ ਬਣਾ ਕੇ ਦਿਓ।
ਠੀਕ ਹੈ ਜੀ। ਜੀ ਜੀ ਜੀ, ਵਾਹ ਜੀ ਵਾਹ, ਕਿਆ ਬਾਤ ਹੈ
ਜੇ ਆਪਾਂ ਵਜ਼ੀਰ ਦਾ ਕਾਰ ਕਰਾਂਗੇ, ਉਹ ਆਪਣਾ ਕਰੇਗਾ, ਗੁਰੂ ਗ੍ਰੰਥ ਸਾਹਿਬ ਦਾ ਕਰੇਗਾ।
ਜੀ। ਜੀ ਜੀ ਜੀ, ਇਹ ਆਪਣਾ
ਹਾਂ, ਉਹ ਹਰ ਚੀਜ਼ ਦੀ ਉਹਨਾਂ ਨੂੰ ਲੋੜ ਏ। ਜੇ ਨਗਰ ਨੇ ਪੂਰੀ ਕਰਨੀ ਹੈ ਤੇ ਨਗਰ ਦੀ ਗੁਰੂ ਕਰੇਗਾ, ਸਭ ਦੀ ਗੁਰੂ ਹੀ ਕਰਦਾ, ਗੁਰੂ ਨਾਨਕ ਸਾਹਿਬ ਹੀ ਕਰਦਾ ਸਭ ਦਾ।
ਜੀ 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 ਜੀ
ਅਸੀਂ ਤਾਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਗ੍ਰੰਥੀਆਂ ਨੂੰ ਵੀ ਇਹੋ ਜਿਹੇ ਗ੍ਰੰਥੀ ਹੋਣ ਨਗਰਾਂ ਦੇ ਵਿੱਚ।
ਜੀ ਜੀ।
ਸਾਡੇ ਨਗਰ ਦਾ ਬਹੁਤ ਨਾਂ ਉੱਚਾ ਕੀਤਾ ਭਾਈ ਜੱਜ ਸਿੰਘ ਨੇ, ਗ੍ਰੰਥੀ ਨੇ।
ਇਹ ਜਥੇਦਾਰ ਜੀ, ਇਹ ਗ੍ਰੰਥੀ ਸਿੰਘ ਆਪਣੇ ਕੋਲੇ ਕਿੰਨੇ ਦੇਰ ਤੋਂ ਇੱਥੇ ਰਹਿ ਰਹੇ ਨੇ?
ਜਦੋਂ ਆਏ ਇਹਨਾਂ ਨੂੰ 7 ਸਾਲ ਹੋ ਗਏ ਜੀ, 10 ਸਾਲ ਹੋ ਗਏ ਜੀ।
ਅੱਛਾ ਜੀ,
10 ਸਾਲ ਸਾਡੇ ਘੱਟ ਤੋਂ ਘੱਟ ਗੁਰਦੁਆਰਾ ਬਣੇ ਨੂੰ 40-45 ਸਾਲ ਹੋ ਗਏ ਨੇ।
ਅੱਛਾ ਜੀ,
40-45 ਸਾਲ ਤੋਂ ਸਾਥੋਂ ਰੰਗ ਨਹੀਂ ਹੋਇਆ।
ਠੀਕ ਹੈ ਜੀ,
ਇਹ ਸਾਡਾ ਬੜਾ ਇਹਦਾ ਸੰਯੋਗ ਏ। ਇਹ ਜਿਹਨੇ ਕਿਸੇ ਨੇ ਮੁੰਡੇ ਨੂੰ ਆਖਿਆ, ਕਿਸੇ ਨੂੰ ਵੀ ਭਾਈ ਸਾਹਿਬ, ਕਿਸੇ ਨੂੰ ਵੀ ਆਖਿਆ ਨਗਰ ਦੇ ਵਿੱਚ, ਤੂੰ ਬਾਲਟੀ ਰੰਗ ਦੀ ਲੈ ਆ, ਤੂੰ 4 ਗੱਟੇ ਵਾਲ ਪੱਟੀ ਦੇ ਲੈ ਆ, ਗੁੰਮਟੀਆਂ ਲਿਆ ਕੇ ਬਣਾ ਕੇ ਬਹੁਤ ਵਧੀਆ ਗੁਰੂ ਘਰ ਸਜਾਇਆ, ਬਹੁਤ ਹੀ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਵਾਹ ਜੀ ਵਾਹ। ਜਥੇਦਾਰ, ਜਿਵੇਂ ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਗ੍ਰੰਥੀਆਂ ਦੀ ਹਾਲਤ ਬੜੀ ਤਰਸਯੋਗ ਏ। ਮੈਂ ਦੇਖਦਾ ਕਈ ਗ੍ਰੰਥੀ ਸਿੰਘ ਤਾਂ ਪਾਠ ਕਰਨ ਤੋਂ ਬਾਅਦ ਕੋਈ ਆਪਦੀ ਕਿਰਤ ਕਰਦੇ ਨੇ, ਕੁਝ ਗ੍ਰੰਥੀ ਸਿੰਘ ਮੈਂ ਤੁਹਾਨੂੰ ਇਹੋ ਜਿਹੇ ਵਿਖਾ ਦਿਆਂਗਾ ਜਿਹੜੇ ਦੁਕਾਨਾਂ 'ਤੇ ਕੰਮ ਕਰਦੇ ਨੇ। ਸੋ ਉਹਨਾਂ ਬਾਰੇ ਆਪਾਂ ਨੂੰ ਕੀ ਕਹਿਣਾ ਤੁਸੀਂ ਚਾਹੋਗੇ?
ਉਹਨਾਂ ਬਾਰੇ ਇਹ ਆ ਵੀ ਜਿਹੜਾ ਨਗਰ ਏ, ਨਗਰ ਉਹਨਾਂ ਨੂੰ ਸਾਥ ਦੇਵੇ, ਨਗਰ ਉਹਨਾਂ ਦੀ ਜੋ ਲੋੜ ਪੂਰੀ ਕਰੇ, ਆਪੇ ਨਾ ਕਿਤੇ ਦੁਕਾਨਾਂ 'ਤੇ ਕੰਮ ਕਰਨ।
ਜੀ ਠੀਕ ਹੈ ਜੀ, ਠੀਕ ਹੈ ਜੀ,
ਹੁਣ ਜਿਵੇਂ ਆਪਣਾ ਨਗਰ ਸੀ, ਲੋਕ ਆਂਦੇ ਸੀ ਵੀ ਮੈਂ ਤਾਂ ਪੈਲੀ ਠੇਕੇ ਦਿੱਤੀ, ਮੈਂ ਬਾਬੇ ਨੂੰ ਦਾਣੇ ਕਿੱਥੋਂ ਦਿਆਂ।
ਜੀ ਜੀ, ਹਾਂਜੀ ਹਾਂਜੀ,
ਅਸੀਂ ਫਿਰ ਇਹ ਗੱਲ ਸੋਚੀ ਵੀ ਆਪਾਂ ਦਾਣਿਆਂ ਵਾਲਾ ਕੰਮ ਹੀ ਛੱਡ ਗਏ, ਆਪਾਂ ਕਿੱਲਿਆਂ ਦੇ ਪੈਸੇ ਲਾਈਏ।
ਠੀਕ ਹੈ ਜੀ, ਵਾਹ ਜੀ ਵਾਹ,
ਹੁਣ ਬਾਬਾ ਜੀ ਵੀ ਖੁਸ਼ ਅਤੇ ਅਸੀਂ ਵੀ ਖੁਸ਼।
ਵਾਹ ਜੀ ਵਾਹ, ਠੀਕ ਹੈ ਜੀ,
ਹੁਣ ਕਿਸੇ ਨੂੰ ਦਾਣਿਆਂ ਦੀ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਲਿਆਓ, ਅਸੀਂ ਕਿੱਲਿਆਂ ਦੇ ਪੈਸੇ ਲਾਏ ਨੇ, 200 ਰੁਪਈਆ ਕਿੱਲੇ ਦੇ ਲਾਇਆ ਹੈ।
ਠੀਕ ਹੈ ਜੀ,
ਹੁਣ ਕਣਕਾਂ ਨੂੰ 200 ਰੁਪਈਆ ਕਿੱਲੇ ਦਾ ਦੇਣਾ, ਫਿਰ ਝੋਨਾ ਆਏਗਾ, ਫਿਰ ਹੋਰ ਵੀ ਜੋ ਇਹਦੀ ਲੋੜ ਪੂਰੀ ਨਗਰ ਨੇ ਕਰਨੀ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ, ਕਿਆ ਬਾਤ,
ਦੋ ਟਾਈਮ ਅਰਦਾਸ ਕਰਦੇ ਨੇ, ਸਾਰੇ ਮਾਲ ਡੰਗਰ ਦਾ, ਜੀ ਜੰਤ ਦਾ, ਸਭ ਦਾ ਭਲਾ ਮੰਗਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਵਾਲੇ ਨੇ ਦੁੱਧ ਦੇ, ਪੁੱਤ ਵਾਲੇ ਨੂੰ ਪੁੱਤ ਆਂਦੇ ਦੇ।
ਵਾਹ ਜੀ ਵਾਹ, ਠੀਕ ਹੈ,
ਇਹ ਗ੍ਰੰਥੀ ਦੀ ਅਰਦਾਸ ਦੇ ਵਿੱਚ ਬੇਨਤੀ ਹੁੰਦੀ ਰੋਜ਼।
ਠੀਕ ਹੈ ਜੀ,
ਹਾਂ, ਗ੍ਰੰਥੀ ਚੰਗਾ ਹੋਵੇ ਪਿੰਡ ਦੀ ਸ਼ਾਨ ਹੁੰਦੀ।
ਬਹੁਤ ਧੰਨਵਾਦ ਜੀ।
ਤਿੰਨ ਹੀ ਚੀਜ਼ਾਂ ਹੁੰਦੀਆਂ ਨੇ, ਸਕੂਲ, ਗੁਰਦੁਆਰਾ, ਚੰਗਾ ਗ੍ਰੰਥੀ ਹੋਵੇ, ਮਹਾਰਾਜ ਵਜ਼ੀਰ ਚੰਗਾ ਹੋਵੇ, ਜਿਹੜੇ ਆਪਣੇ ਸਿਵੇ ਨੇ ਜਿਹਨੂੰ ਆਪ ਸ਼ਮਸ਼ਾਨ ਘਾਟ ਕਹਿੰਦੇ, ਉਹ ਚੰਗੇ ਹੋਣ, ਪਿੰਡ ਦੀ ਸ਼ਾਨ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਣੀ ਦਾ ਸ਼ਾਨ ਤਾਂ ਹੀ ਜੇ ਆਪਾਂ ਆਪਦੇ ਘਰੇ ਕੋਠੀਆਂ ਪਾਈਆਂ, ਗੁਰੂ ਘਰ ਦੇ ਗ੍ਰੰਥੀ ਦੀ ਵੀ ਕੋਠੀ ਹਰੇਕ ਦੀ ਚਾਹੀਦੀ।
ਕਿਆ ਬਾਤ ਹੈ,
ਜਿਹੜਾ ਵੀ ਨਗਰ ਹੈ ਕੋਈ, ਇਹ ਜਿਵੇਂ ਮਰਜ਼ੀ ਗਰਾਈ ਕਰੇ, ਜਿਵੇਂ ਮਰਜ਼ੀ ਕਰੇ, ਹੋਰ ਵੀ ਆਪਾਂ ਕੰਮਾਂ ਦੇ ਲੱਖਾਂ ਰੁਪਈਏ ਲਾਉਣੇ ਆ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸੋ ਇਹ ਸਨ ਸਾਡੇ ਅੰਕਲ ਜੀ, ਬਹੁਤ ਹੀ ਵਧੀਆ ਇਹਨਾਂ ਨੇ ਵਿਚਾਰ ਨੇ। ਸਾਡੇ ਨੌਜਵਾਨ ਵੀਰ ਇੱਥੇ ਖੜੇ ਨੇ ਸੁਖਦੇਵ ਸਿੰਘ, ਸੋ ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਹ ਮਤਲਬ ਕਿ ਕਿੰਨੇ ਕੁ ਦੇਰ ਤੋਂ ਇਹ ਸੋਚਿਆ ਸੀ ਵੀ ਆਪਾਂ ਵੀ ਗੁਰੂ ਘਰ ਦੇ ਵਜ਼ੀਰ ਨੂੰ ਐਡਾ ਸੋਹਣਾ ਘਰ ਪਾ ਕੇ ਦੇਣਾ, ਕਿ ਜਾਂ ਟਾਈਮ ਤੇ ਹੀ ਪਲੈਨਿੰਗ ਬਣੀ ਆ?
ਇਹ ਵੇਖੋ ਜੀ, ਮਾਲਕ ਨੇ ਕਿਰਪਾ ਕੀਤੀ ਹੈ।
ਠੀਕ ਹੈ ਜੀ।
ਸੱਚੇ ਪਾਤਸ਼ਾਹ ਨੇ, ਬਾਬਾ ਜੀ ਦਾ ਬੜਾ ਜ਼ਿਆਦਾ ਸੰਯੋਗ ਹੈ।
ਠੀਕ ਹੈ ਜੀ।
ਇਹ ਵੇਖੋ ਜੀ, ਆਪਣੇ ਨਗਰ ਵਾਸਤੇ ਦਿਨ ਰਾਤ, ਸਵੇਰੇ ਵੀ ਤੇ ਸ਼ਾਮ ਵੇਲੇ ਵੀ ਦੋ ਟਾਈਮ ਅਰਦਾਸ ਬੇਨਤੀ ਕਰਦਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਗੁਰੂ ਸਾਹਿਬ ਅੱਗੇ ਬੇਨਤੀ ਕਰਦਾ ਵੀ ਨਗਰ ਖੇੜੇ ਦਾ ਭਲਾ ਰੱਖੀ।
ਜੀ ਜੀ।
ਜਿਹੜਾ ਵੇਖੋ ਜੀ ਨਗਰ ਦਾ ਭਲਾ ਮੰਗਦਾ, ਉਹਦਾ ਤਾਂ ਮਾਲਕ ਨੇ ਆਪ ਹੀ ਕਰਨਾ।
ਹਾਂਜੀ ਹਾਂਜੀ।
ਹਾਂ, ਤੇ ਵੇਖੋ ਬੜਾ ਸੋਹਣਾ ਮਹਾਰਾਜ ਨੇ ਸੰਯੋਗ ਦਿੱਤਾ ਹੈ।
ਠੀਕ ਹੈ ਜੀ।
ਤੇ ਬੜੀ ਨਗਰ ਦੀ ਕਿਰਪਾ ਹੈ, ਸ਼ੁਕਰ ਹੈ ਪਰਮਾਤਮਾ ਦਾ। ਸਾਡਾ ਨਗਰ ਜਿਹੜਾ ਹੈ ਇੱਕ ਮੁੱਠ ਹੈ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਕੋਈ ਬਾਹਰ ਇੱਧਰ ਉੱਧਰ ਵਾਲੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਜੋ ਮੇਰੇ ਵੀਰ ਨੇ, ਭਰਾ ਨੇ, ਭੈਣ ਭਰਾ ਜੋ ਵੀ ਆ, ਉਹਨੇ ਸਭ ਨੇ ਸੰਯੋਗ ਦਿੱਤਾ ਹੈ।
ਠੀਕ ਹੈ ਜੀ।
ਇੱਕ ਨੂੰ ਆਵਾਜ਼ ਮਾਰੀਏ ਤੇ ਚਾਰ ਆਉਂਦੇ ਨੇ।
ਕਿਆ ਬਾਤ ਹੈ।
ਹਾਂਜੀ।
ਅੱਛਾ ਜੀ ਵੀਰ ਜੀ, ਜੇ ਅੱਗੇ ਤੋਂ ਬਾਬਾ ਜੀ ਨੂੰ ਕੋਈ ਹੋਰ ਵੀ ਜ਼ਰੂਰਤ ਪੈਂਦੀ ਏ, ਜਿਵੇਂ ਤੁਸੀਂ ਘਰ ਤਾਂ ਆਪਣੀ ਸੰਗਤ ਨੇ ਬਣਾਤਾ, ਨਗਰ ਨੇ ਬਣਾਤਾ, ਅੱਗੇ ਵੀ ਇਹਨਾਂ ਨੂੰ ਲੋੜਾਂ ਰਹਿਣਗੀਆਂ, ਜ਼ਿੰਦਗੀ ਚੱਲਦੀ ਰਹਿੰਦੀ ਏ, ਕੋਈ ਬਾਥਰੂਮ ਦੀ ਜ਼ਰੂਰਤ ਜਾਂ ਕੋਈ ਗੀਜ਼ਰ ਦੀ ਜ਼ਰੂਰਤ ਜਾਂ ਕੋਈ ਏਸੀ ਦੀ ਜ਼ਰੂਰਤ ਏ, ਉਹ ਵੀ ਜਿਹੜੀ ਸੰਗਤ ਇਹਨਾਂ ਨੂੰ ਦਿੰਦੀ ਰਹੇਗੀ ਟਾਈਮ ਟੂ ਟਾਈਮ?
ਮੈਂ ਨਹੀਂ, ਮਹਾਰਾਜ ਦੀ ਕਿਰਪਾ ਹੈ, ਹੁਣ ਤਾਂ ਅਸੀਂ ਬੜੇ ਤਾਂ ਲੈ ਗਏ ਆ, ਬਾਬਾ ਜੀ ਸਾਨੂੰ ਬੜੀ ਲੈਵਲ ਤੋਂ ਉੱਚੇ ਲੈ ਗਏ ਨੇ।
ਕਿਆ ਬਾਤ।
ਹੁਣ ਤਾਂ ਸਾਡੇ ਅੱਗੇ ਕੋਈ ਗੱਲ ਵੀ ਨਹੀਂ, ਅਸੀਂ ਘਰ ਵੀ ਬਣਾ ਲਿਆ ਵੇਖੋ ਜੀ।
ਠੀਕ ਹੈ ਜੀ।
ਬਾਬਾ ਜੀ ਦੀ ਕਿਰਪਾ ਨਾਲ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਲੰਗਰ ਹਾਰ ਵੀ ਸਾਡੇ ਕੋਲੇ ਬਹੁਤ ਤਕੜਾ ਬਣ ਗਿਆ।
ਕਿਆ ਬਾਤ।
ਸ਼ੁਕਰ ਹੈ ਪਰਮਾਤਮਾ ਦਾ, ਉਹ ਵੀ ਬਹੁਤ ਸੋਹਣਾ ਹੋ ਗਿਆ ਹੈ। ਤੇ ਗੁਰਦੁਆਰਾ ਸਾਡਾ ਬਹੁਤ ਸੋਹਣਾ ਬਣ ਗਿਆ ਹੈ। ਸ਼ੁਕਰ ਹੈ ਪਰਮਾਤਮਾ ਦਾ, ਅਸੀਂ ਆਨੇ ਮਹਾਰਾਜ ਸਾਨੂੰ ਬਹੁਤ ਕੁਝ ਦਿੱਤਾ ਨੇ।
ਠੀਕ ਹੈ ਜੀ।
ਆਪਾਂ ਨੇ ਵੀ ਗਾਂਹ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਜੋ ਬਾਬੇ ਨੂੰ ਲੋੜ ਪਏਗੀ ਸੰਗਤੋਂ ਦਾ ਪੂਰਾ ਕਰੇਗੀ।
ਤੁਸੀਂ ਗ੍ਰੰਥੀ ਸਿੰਘ ਨੂੰ ਕੀ ਬੇਨਤੀ ਕਰੋਗੇ ਕਿ ਵੀ 10 ਸਾਲ ਤੋਂ ਆਪਣੇ ਕੋਲੇ ਸੇਵਾ ਕਰ ਰਹੇ ਨੇ ਗੁਰੂ ਘਰ ਦੀ, ਅੱਗੇ ਇਹਨਾਂ ਨੂੰ ਕੀ ਤੁਹਾਡੀਆਂ ਬੇਨਤੀਆਂ ਰਹਿਣਗੀਆਂ ਵੀ ਲਗਾਤਾਰ ਸੇਵਾ ਕਰਦੇ ਰਹਿਣ ਸਾਡੇ ਕੋਲੇ?
ਵੇਖੋ ਜੀ, ਬੜੀ ਤਗੜੀ ਸੇਵਾ ਹੈ।
ਠੀਕ ਹੈ ਜੀ।
ਆਪਣੇ ਤੋਂ ਤਾਂ ਦੋ ਟਾਈਮ ਆਣ ਕੇ ਮੱਥਾ ਵੀ ਨਹੀਂ ਟੇਕਿਆ ਜਾਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬੜੀ ਤਗੜੀ ਸੇਵਾ ਜਿਹੜੀ ਦਿਨ ਰਾਤ ਲੱਗ ਕੇ ਨਿਭਾਉਣੀ।
ਠੀਕ ਹੈ ਜੀ।
ਵੇਖੋ ਜੀ, ਤੜਕੇ ਅੰਮ੍ਰਿਤ ਵੇਲੇ ਉੱਠਣਾ ਬੜਾ ਔਖਾ ਹੈ।
ਬੜਾ ਔਖਾ ਹੈ ਜੀ, ਬਿਲਕੁਲ ਬਿਲਕੁਲ।
ਜਦੋਂ ਬਾਬਾ ਜੀ ਆਵਾਜ਼ ਦਿੰਦੇ ਅੰਮ੍ਰਿਤ ਵੇਲਾ ਹੋਇਆ, ਆਪਾਂ ਸਗੋਂ ਜੁੱਲੀ ਕੱਟਦੇ ਹਾਂ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ।
ਕੱਸਦੇ ਹਾਂ ਨਾ ਜੁੱਲੀ।
ਬਿਲਕੁਲ ਜੀ, ਬਿਲਕੁਲ।
ਸਗੋਂ ਵੇਰ ਵੇਰ ਕੇ ਨੀਂਦ ਆਊਗੀ ਆਪਾਂ ਨੂੰ।
ਬਿਲਕੁਲ ਜੀ।
ਤੇ ਬਾਬਾ ਜੀ ਆਵਾਜ਼ਾਂ ਮਾਰਦੇ ਵੀ ਆਓ ਗੁਰੂ ਘਰ ਆਓ, ਕੋਈ ਤੁਹਾਡਾ ਭਲਾ ਹੋਵੇ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਨੇ ਬੜੇ ਸ਼ੁਕਰ ਹੈ ਮਹਾਰਾਜ ਦਾ, ਦਾਤੇ ਦਾ, ਜਿਹੜਾ ਆਪਾਂ ਨੂੰ ਐਡਾ ਵਧੀਆ ਗ੍ਰੰਥੀ ਸਿੰਘ ਮਿਲਿਆ।
ਕਿਆ
ਫਿਰ ਇਹਦੇ ਵਿੱਚ ਕਿਤੇ ਨਹੀਂ, ਇਹ ਨਹੀਂ ਹੈਗੀ ਤੇਰ ਮੇਰ ਮੇਰੇ ਨਾਲ ਉਹਦੇ ਨਾਲ, ਕਿਸੇ ਨਾਲ ਨਹੀਂ ਆਇਆ।
ਕਿਆ ਬਾਤ ਹੈ।
ਜੋ ਇਹਨੇ ਇੱਕ ਅੱਖ ਨਾਲ ਹੀ ਵੇਖਣਾ ਸਾਰਿਆਂ ਨੂੰ, ਤੈਨੂੰ ਵੀ ਉਤਰਾ ਮੈਨੂੰ ਵੀ ਉਤਰਾ।
Very good.
ਇਹ ਨਹੀਂ ਹੈਗਾ ਵੀ ਕਿਸੇ ਨੂੰ ਕਿਤਨਾ ਪਰਖ ਲਿਆ, ਫਿਰ ਇਹਨੇ ਕੋਈ ਪਾਰਟੀ ਬਾਜੀ 'ਚ ਨਹੀਂ ਆਉਣਾ।
ਕਿਆ ਬਾਤ।
ਇਹ ਬੜੀ ਤਗੜੀ ਬਾਬਾ ਜੀ ਦੀ ਗੱਲ ਹੈ।
ਠੀਕ ਹੈ ਜੀ।
ਕਿ ਸਭ ਨੂੰ ਸੰਯੋਗ ਦੇਣਾ, ਇਹ ਨਹੀਂ ਵੀ ਕਿਸੇ ਨੂੰ ਨਹੀਂ ਦੇਣਾ, ਜਾ ਕੇ ਘਰ ਭਰਤੀ ਜਾ ਕੇ ਆਖਣਾ ਜੋ ਵੀ ਆਖਣਾ।
ਠੀਕ ਹੈ।
ਬੜੀ ਵਧੀਆ ਕਿਰਪਾ ਦਾਤੇ ਦੀ। ਫਿਰ ਜੋ ਬਾਬਾ ਜੀ ਨੇ ਆਖਤਾ, ਜਿਹਨੂੰ ਵੀ ਕਹਿ ਤਾ ਉਹਨੇ ਮੰਨਣਾ ਹੀ ਹੈ ਬਾਬਾ ਜੀ ਦਾ।
ਕਿਆ ਬਾਤ।
ਹਾਂਜੀ, ਇਹ ਬੜਾ ਤਕੜਾ ਸੰਯੋਗ ਹੈ। ਇੱਕ ਵਾਰੀ ਬਸ ਤੁਰਨ ਦੀ ਢੇਰ ਹੈ, ਆਪੇ ਮਹਾਰਾਜ ਆਪਣੇ ਕਾਰਜ ਆਪ ਹੀ ਸਵਾਰ ਲੈਂਦਾ ਫਿਰ ਤਾਂ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਇਹ ਸਾਡੇ ਨੌਜਵਾਨ ਵੀਰ, ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਵੀ ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਇਹ ਪਾਰਟੀ ਬਾਜੀ ਤੋਂ ਦੂਰ ਨੇ, ਸਿਆਸਤ ਤੋਂ ਦੂਰ ਨੇ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। ਸੋ ਮੈਂ ਕਹਿੰਦਾ ਵੀ ਗ੍ਰੰਥੀ ਸਿੰਘਾਂ ਨੂੰ ਇੱਦਾਂ ਹੀ ਹੋਣਾ ਚਾਹੀਦਾ।
ਇਹ ਜਿਹੜੇ ਗ੍ਰੰਥੀ ਸਿੰਘ ਨੇ ਸਾਰੇ ਪਿੰਡ ਦੇ, ਸਾਰੇ ਨਗਰ ਦੇ ਸਾਂਝੇ ਹੁੰਦੇ ਨੇ। ਇਹਨਾਂ ਨੂੰ ਕੋਈ ਜਾਤਾਂ ਪਾਤਾਂ ਜਾਂ ਕੋਈ ਪਾਰਟੀ ਬਾਜ਼ੀਆਂ।
ਇਹਨਾਂ ਦਾ ਪਿੰਡ ਦੇ ਵਿੱਚ ਪ੍ਰੇਮ ਹੈ।
ਜੀ ਜੀ।
ਜੇ ਕਿਸੇ ਦੀ ਮਾੜੀ ਮੋਟੀ 19 21 ਹੁੰਦੀ, ਉਹਨਾਂ ਨੂੰ ਨਾਲ ਜੋੜਦੇ ਨੇ।
ਕਿਆ ਬਾਤ ਹੈ ਜੀ।
ਵੀ ਇੰਨਾ ਪ੍ਰੇਮ ਰੱਖਦੇ ਨੇ।
ਠੀਕ ਹੈ ਜੀ।
ਬਾਕੀ ਮਹਾਰਾਜ ਦੀ ਤਾਂ ਕਿਰਪਾ ਬੇਅੰਤ ਹੀ ਇਹਨਾਂ ਤੇ।
ਵਾਹ ਜੀ ਵਾਹ।
ਨਿਤਨੇਮ ਬੜਾ ਇਹਨਾਂ ਦਾ।
ਵਾਹਿਗੁਰੂ। ਠੀਕ ਹੈ ਜੀ। ਸੋ ਇਹ ਬਹੁਤ ਵਧੀਆ।
ਤੇ ਬਾਕੀ ਜੋ
ਹਾਂਜੀ ਹਾਂਜੀ।
ਇਹ ਬੇਨਤੀ ਹੈ, ਵੇਖੋ ਵੀਰ ਜੀ, ਸਵੇਰੇ ਸਾਡੇ ਪਿੰਡ ਦੇਗ ਬਣਨੀ ਹੈ, ਸੁਖਮਨੀ ਸਾਹਿਬ ਦਾ ਪਾਠ ਹੋਣਾ ਹੈ।
ਵਾਹ ਜੀ ਵਾਹ। ਡੇਲੀ?
ਹਾਂਜੀ, ਡੇਲੀ। ਇਹ ਬੜੀ ਤਕੜੀ ਸੇਵਾ ਹੈ।
ਬਿਨ ਨਾਗਾ ਜੀ?
ਮੈਂ ਨਾ ਜੀ ਨਾਗਾ ਇੱਕ ਦਿਨ ਵੀ ਨਹੀਂ।
ਕਿੰਨੀ ਦੇਰ ਤੋਂ ਹੋ ਰਿਹਾ ਜੀ?
ਇਹ ਬਾਬਾ ਜੀ ਜਦੋਂ ਦੇ ਆਏ ਆ ਨਾ, ਉਦੋਂ ਪਹਿਲੋਂ ਦਾ ਚੱਲੀ ਜਾ ਰਿਹਾ ਹੈ।
20 ਸਾਲ।
ਹਾਂਜੀ, ਬੜਾ ਟਾਈਮ ਹੋ ਗਿਆ ਚੱਲੀ ਜਾਂਦੇ ਨੂੰ। ਇਹ ਬੜੀ ਨਗਰ ਤੇ ਸਾਡੇ ਕਿਰਪਾ ਹੈ। ਅਸੀਂ ਬਾਬੇ ਇੱਕ ਦੋ ਸੱਦੇ ਵੀ
Very good.
ਸੁਖਮਨੀ ਸਾਹਿਬ ਦਾ
ਸੀਗੇ, ਤੇ
ਅੱਛਾ ਜੀ।
ਪਾਠ ਕਰਦੇ ਆ।
ਜਦੋਂ ਉਹਨੂੰ ਸੁਖਮਨੀ ਸਾਹਿਬ ਦਾ ਪਾਠ ਆਖੀਦਾ ਨਹੀਂ ਕਰਨਾ ਗੁਰਦੁਆਰਾ ਸਾਹਿਬ, ਉਹ ਬਾਬੇ ਭੱਜਣ ਦੀ ਕੋਸ਼ਿਸ਼ ਕਰਦੇ ਸੀ, ਵੀ ਆਂਦੇ ਸੀ ਵੀ ਐਡੀ ਵੱਡੀ ਸੇਵਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਅੰਮ੍ਰਿਤ ਵੇਲੇ ਦੇਗ ਵੀ ਬਣਾਉਣੀ ਹੈ। ਵੇਖੋ ਜੀ, ਜਦੋਂ 4 ਵਜੇ ਪ੍ਰਕਾਸ਼ ਕਰਨਾ ਹੈ ਗੁਰੂ ਸਾਹਿਬ ਦਾ, ਤੇ ਤੜਕੇ ਉੱਠਣਾ, ਦੇਗ ਬਣਾਉਣੀ ਹੈ, ਦੇਗ ਬਣਾ ਕੇ ਉਸ ਤੋਂ ਬਾਅਦ ਫਿਰ ਜੋ ਵੀ ਕਾਰ ਵਿਹਾਰ ਕਰਨੇ ਸਾਰੇ।
ਠੀਕ ਹੈ ਜੀ। ਅੱਛਾ ਵੀਰ ਜੀ, ਇੱਕ ਮੈਨੂੰ ਦੱਸਿਓ ਵੀ ਜਿਹੜੇ ਹੁਣ ਆਪਣੇ ਕੋਲੇ ਭਾਈ ਸਾਹਿਬ ਨੇ, ਇਹਨਾਂ ਨੂੰ ਆਪਣਾ ਨਗਰ ਤਨਖਾਹ ਦੇ ਰਿਹਾ ਹੈ ਕਿ ਖੁੱਲੇ ਪੈਸੇ ਦੇ ਰਿਹਾ ਹੈ ਕਿ ਕਿੱਦਾਂ ਦੇ, ਮਤਲਬ ਕਿ ਇਹਨਾਂ ਦਾ ਜਿਹੜਾ ਆਪਾਂ ਸਨਮਾਨ ਕਰਦੇ ਹਾਂ ਮਾਇਆ ਦੇ ਨਾਲ, ਜਿਵੇਂ ਆਪਾਂ 6 ਮਹੀਨਿਆਂ ਬਾਅਦ ਸੰਗਤਾਂ ਕਰਦੀਆਂ
ਹਾਂਜੀ,
ਖੁੱਲ੍ਹਾ ਹੀ ਚੱਲਦਾ ਇਹਨਾਂ ਦੇ
ਤੇ?
ਮੈਂ ਨਾ ਜੀ ਵੀਰ ਜੀ ਖੁੱਲ੍ਹਾ ਹੀ ਕੰਮ ਕੀਤਾ ਹੋਇਆ ਹੈ।
ਨਾ ਵੀਰ ਜੀ।
ਜਦੋਂ ਬਾਬਾ ਖੁਸ਼ ਤੇ ਆਪਾਂ ਖੁਸ਼।
ਅੱਛਾ ਜੀ। ਕਿਆ ਬਾਤ, ਕਿਆ ਬਾਤ।
ਜਦੋਂ ਗੁਰੂ ਸਾਹਿਬ ਦਾ ਵਜ਼ੀਰ ਖੁਸ਼ ਹੋ ਗਿਆ ਨਾ, ਉਦੋਂ ਸਮਝ ਲਓ ਵੀ ਨਗਰ ਖੁਸ਼ ਹੋ ਗਿਆ।
ਵੈਰੀ ਗੁੱਡ। ਬਹੁਤ ਵੱਡੀ ਗੱਲ ਤੁਸੀਂ ਕੀਤੀ ਹੈ, ਬਹੁਤ ਵੱਡੀ ਗੱਲ ਤੁਸੀਂ ਕੀਤੀ।
ਹਾਂਜੀ, ਇਹ ਸਭ ਤੋਂ ਵੱਡੀ ਗੱਲ ਏ। ਜੇ ਆਪਣੇ ਘਰੇ ਖੁਸ਼ੀ ਆਉਂਦੀ ਹੈ ਤੇ ਸਾਰਾ ਪਰਿਵਾਰ ਖੁਸ਼ ਹੁੰਦਾ ਹੈ।
ਹਾਂਜੀ ਹਾਂਜੀ।
ਜਦੋਂ ਗੁਰੂ ਘਰ ਖੁਸ਼ੀ ਆ ਗਈ ਨਾ, ਉਹਦੇ ਤੋਂ ਵੱਡੀ ਤਾਂ ਕੋਈ ਚੀਜ਼ ਹੈ ਹੀ ਨਹੀਂ ਗੀ।
ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਹਾਂਜੀ।
ਧੰਨਵਾਦ ਜੀ। ਸੋ
ਬਾਬਾ ਜੀ, ਇਹਨਾਂ ਦਾ ਨੇਮ ਹੈ 2 ਵਜੇ ਸੁਬਾਹ ਉੱਠਣਾ ਨਾ ਤੜਕੇ 2 ਵਜੇ ਤੋਂ ਉੱਠ ਕੇ 6 ਵਜੇ ਤੱਕ ਇਹਨਾਂ ਨਿਤਨੇਮ ਕਰਨਾ ਹੀ ਕਰਨਾ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਚੌਪਈ ਸਾਹਿਬ ਦਾ, ਆਨੰਦ ਸਾਹਿਬ ਦਾ।
ਵੈਰੀ ਗੁੱਡ, ਵੈਰੀ, ਵਾਹ ਜੀ ਵਾਹ,
ਅਤੇ ਬਾਕੀ ਜੇ ਵਿੱਚੋਂ ਸਿੰਘ ਕੋਈ ਆ ਵੀ ਗਿਆ ਤਾਂ ਵੀ ਇਹਨਾਂ ਪਾਠ ਜਾਰੀ ਰੱਖਣਾ। ਇਹ ਨਹੀਂ ਵੀ ਉਹਦਾ ਨਾਂ ਕਿ ਚਲੋ ਸਿੰਘ ਆ ਗਿਆ ਅਤੇ ਜਾ ਕੇ ਅੰਦਰ ਬਿਸਤਰੇ 'ਤੇ ਲੰਮੇ ਪੈ ਗਏ।
ਵਾਹ ਜੀ। ਠੀਕ ਹੈ, ਠੀਕ ਹੈ।
ਜਦ 2 ਵਜੇ ਉੱਠ ਪਏ, ਇਹਨਾਂ ਨੇ ਨਿਤਨੇਮ ਸ਼ੁਰੂ ਕਰ ਦੇਣਾ ਬਸ ਆਪਦਾ।
ਯਾਨੀ ਕਿ ਬਹੁਤ ਵਧੀਆ ਗ੍ਰੰਥੀ ਸਿੰਘ ਆਪਣੇ ਨਗਰ ਨੂੰ ਮਿਲੇ ਹੋਏ ਨੇ, ਹੈਂ।
ਹਾਂਜੀ, ਮਾੜੀ ਮਹਾਰਾਜ ਦੀ ਕਿਰਪਾ ਜੀ ਬੜੀ, ਜਦੋਂ ਦੇ ਆਏ ਪਿੰਡ 'ਤੇ ਵੀ ਕਿਰਪਾ ਹੋ ਗਈ।
ਸੋ ਬਹੁਤ ਧੰਨਵਾਦ ਕਰਦੇ ਹਾਂ ਜੀ। ਸ਼ੁਕਰ ਹੈ, ਸ਼ੁਕਰ ਹੈ। ਸੋ ਕਰਦੇ ਹਾਂ ਆਪਣੇ ਗ੍ਰੰਥੀ ਸਿੰਘ ਨਾਲ ਗੱਲ। ਸੋ ਸਾਡੇ ਨਾਲ ਨੇ ਭਾਈ ਜੱਜ ਸਿੰਘ ਜੀ। ਸੋ ਆਪਣੇ ਸਰਪੰਚ ਸਾਹਿਬ ਨੇ, ਜਥੇਦਾਰ ਜੀ ਨੇ ਬਹੁਤ ਸੋਹਣਾ ਇਹ ਦੱਸਿਆ ਵੀ ਇਹਨਾਂ ਦਾ ਨਿਤਨੇਮ ਜਿਹੜਾ ਬਹੁਤ ਵਧੀਆ ਹੈ। 2 ਵਜੇ ਉੱਠਦੇ ਨੇ ਡੇਲੀ, ਕੜਾਹ ਪ੍ਰਸ਼ਾਦ ਦੀ ਦੇਗ, ਪੰਚਮ ਪ੍ਰਸ਼ਾਦ ਦੀ ਬਣਦੀ ਏ, ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਨੇ। ਸੋ ਵਾਹ ਹੀ ਕਿਰਪਾ। ਸੋ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਵੀ ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਏ।
ਫੇਰ ਵੀਰ ਜੀ ਇਹਨਾਂ ਦੇ ਨਹੀਂ ਮੇਰੇ ਪਾਤਸ਼ਾਹ ਦੀ ਗੁਰਬਾਣੀ ਇਹਨਾਂ ਦੀ ਕੰਠ ਹੈ।
ਵਾਹਿਗੁਰੂ।
ਵੀ ਗੁਰਬਾਣੀ ਇਹਨਾਂ ਸੰਥਿਆ ਲਈ ਹੋਈ ਹੈ। ਵੀ ਗੁਰਬਾਣੀ ਬਹੁਤ ਵਧੀਆ ਪੜ੍ਹਦੇ ਨੇ, ਵੀ ਇਹ ਨਹੀਂ ਵੀ ਗਲਤੀਆਂ ਵਿੱਚ ਕੋਈ ਇੱਕ ਗਲਤੀ ਨਹੀਂ, ਸੰਥਿਆ ਲੈ ਕੇ ਪਾਠ ਕੀਤਾ ਹੈ।
ਠੀਕ ਹੈ ਜੀ। ਧੰਨਵਾਦ ਜੀ। ਸੋ ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨੇਮ ਤੇ ਆਪਣਾ ਨਗਰ ਜਿੱਥੋਂ ਦੇ ਤੁਹਾਡਾ ਜਨਮ ਹੈ ਉਹ ਦੱਸਿਓ।
ਸ਼ੁਭ ਨਾਮ ਹੈ ਜੱਜ ਸਿੰਘ ਪਿੰਡ ਮਹਾਲਮ, ਜ਼ਿਲ੍ਹਾ ਫਿਰੋਜ਼ਪੁਰ।
ਜੀ। ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਤੁਸੀਂ ਕਿੰਨੀ ਦੇਰ ਤੋਂ ਇਹ ਗ੍ਰੰਥੀ ਲਾਈਨ ਦੇ ਵਿੱਚ ਜੋ?
ਮੈਨੂੰ 2001 ਤੋਂ ਹੈ ਜੀ।
ਠੀਕ ਹੈ ਜੀ।
ਮੈਨੂੰ 25 ਸਾਲ ਹੋ ਗਏ ਗ੍ਰੰਥੀ ਦੀ ਲਾਈਨ 'ਚ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਤੁਸੀਂ ਵੀ ਹੁਣ ਦੇਖਦੇ ਹੋ, ਤੁਸੀਂ ਵੀ ਮਤਲਬ ਕਿ ਕਈ ਗੁਰੂ ਘਰਾਂ ਵਿੱਚ ਰਹਿ ਕੇ ਆਏ ਹੋਗੇ, ਕਈ ਨਗਰਾਂ ਵਿੱਚ ਤੁਸੀਂ ਜਾਂਦੇ ਵੀ ਹੋ, ਕਈ ਵਾਰੀ ਆਪਾਂ ਅਰਦਾਸ ਬੇਨਤੀ ਕਰਨ ਵੀ ਜਾਂਦੇ ਹਾਂ ਵੀ ਉੱਥੇ ਕਈ ਗ੍ਰੰਥੀ ਸਿੰਘਾਂ ਦੇ ਜਿਹੜੇ ਹਾਲਾਤ ਨੇ ਖਸਤਾ ਨੇ। ਸੋ ਜਿੱਦਾਂ ਕਿ ਆਪਣੇ ਨਗਰ ਨੇ ਤੁਹਾਨੂੰ ਬਹੁਤ ਸੋਹਣਾ ਇੱਕ ਜਿਹੜਾ ਮਹਿਲ ਨੁਮਾ ਕੋਠੀ ਪਾ ਕੇ ਦਿੱਤੀ ਹੈ, ਸੋ ਸੰਗਤ ਨੂੰ ਤੁਸੀਂ ਕੀ ਮਤਲਬ ਕਿ ਕਹਿਣਾ ਚਾਹੋਗੇ, ਧੰਨਵਾਦ ਕਰਨਾ ਚਾਹੋਗੇ?
ਮੈਂ ਤਾਂ ਸਾਰੀ ਸੰਗਤ ਦਾ, ਪਿੰਡ ਚੱਕ ਸੋਮੀਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ, ਸਾਰੇ ਨਗਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੈਂ ਸਾਰੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਨੂੰ, ਪਿੰਡਾਂ ਦੀ ਸੰਗਤ ਨੂੰ ਬੇਨਤੀ ਕਰਦਾ ਵੀ ਸਾਰੇ ਗ੍ਰੰਥੀ ਸਿੰਘਾਂ ਦੀ ਰਿਹਾਇਸ਼ ਬਹੁਤ ਵਧੀਆ ਹੋਣੀ ਚਾਹੀਦੀ, ਉਹਦੇ ਬੱਚੇ ਚੰਗੇ ਸਕੂਲ 'ਚ ਪੜ੍ਹਨੇ ਚਾਹੀਦੇ ਨੇ, ਸਾਰੀ ਨਗਰ ਦੀ ਸੇਵਾ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ, ਜਿਵੇਂ ਹੁਣ ਕਿ ਇਹ ਬਹੁਤ ਵੱਡੀ ਘਾਟ ਆ ਰਹੀ ਹੈ ਗ੍ਰੰਥੀ ਸਿੰਘਾਂ ਦੀ, ਪ੍ਰਵਾਸੀ ਆ ਰਹੇ ਨੇ ਗ੍ਰੰਥੀ, ਜਿਵੇਂ ਕੋਈ ਯੂਪੀ ਤੋਂ ਆ ਰਹੇ ਨੇ ਗ੍ਰੰਥੀ ਸਿੰਘ, ਆਪਣੇ ਬੱਚੇ ਜਾਂ ਤੁਹਾਡੇ ਬੱਚੇ ਗ੍ਰੰਥੀ ਸਿੰਘ ਕਿਉਂ ਨਹੀਂ ਬਣ ਰਹੇ, ਕਾਰਨ ਕਿੱਥੇ ਰਹਿ ਗਿਆ ਜੀ?
ਕਾਰਨ ਇਸ ਤਰ੍ਹਾਂ ਵੀ ਪਿੰਡਾਂ 'ਚ ਸਤਿਕਾਰ ਨਹੀਂ ਰਹਿ ਗਿਆ ਗ੍ਰੰਥੀ ਸਿੰਘਾਂ ਦਾ।
ਅੱਛਾ ਜੀ।
ਜਾਂ ਆਸੇ ਪਾਸੇ ਸਤਿਕਾਰ ਨਹੀਂ ਰਹਿ ਗਿਆ।
ਠੀਕ ਹੈ ਜੀ।
ਕਿਉਂਕਿ ਮਾਇਆ ਬਹੁਤ ਘੱਟ ਦੇ ਰਹੇ ਨੇ ਕਮੇਟੀਆਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਮੇਰੀ ਪਿੰਡ ਦੀ ਸੰਗਤ, ਪਿੰਡ ਚੱਕ ਸੋਮੀਆਂ ਦੀ ਸੰਗਤ ਨੇ ਬਹੁਤ ਮਾਇਆ ਦਿੰਦੀ ਹੈ।
ਠੀਕ ਹੈ ਜੀ।
ਸਿੰਘਾਂ ਮਹੀਨਿਆਂ ਦੇ ਲੱਖ ਰੁਪਈਆ ਦਿੰਦੀ ਹੈ ਜੀ।
ਵਾਹ ਜੀ ਵਾਹ। ਠੀਕ ਹੈ ਜੀ।
ਬਾਕੀ ਸਾਰਾ ਖੁੱਲ੍ਹਾ ਪੈਰਾ ਜੀ।
ਠੀਕ ਹੈ ਜੀ।
ਕੋਈ ਵੀ ਮਾਇਆ ਵੀ, ਜਿੰਨੀ ਵੀ ਮਰਜ਼ੀ ਮਾਇਆ ਆ ਜੇ, ਚੜਾਵਾ ਆ ਜੇ, ਜੋ ਵੀ ਆ ਜੇ, ਉਸ ਮੇਰਾ ਹੀ ਹੈ ਸਾਰਾ ਕੁਛ।
ਵਾਹ ਜੀ ਵਾਹ। ਠੀਕ ਹੈ ਜੀ। ਤੁਸੀਂ ਮਤਲਬ ਕਿ ਇਸ ਨਗਰ ਦੇ ਵਿੱਚ ਸੇਵਾ ਕਰਕੇ, ਸੇਵਾ ਤਾਂ ਤੁਸੀਂ ਗੁਰੂ ਸਾਹਿਬ ਦੀ ਕਰਨੀ ਹੈ, ਸੋ ਜਿਹੜੀ ਸੰਗਤ ਤੁਹਾਨੂੰ ਤਿਲ ਫੁੱਲ ਦਿੰਦੀ ਹੈ, ਮਤਲਬ ਕਿ ਤੁਹਾਨੂੰ ਤੁਸੀਂ ਆਪਣੇ ਆਪ ਦੇ ਵਿੱਚ ਸੰਤੁਸ਼ਟ ਜੇ ਨਗਰ ਤੋਂ?
ਬਿਲਕੁਲ ਖੁਸ਼ ਹਾਂ ਜੀ।
ਠੀਕ ਹੈ ਜੀ।
ਪਰਿਵਾਰ ਵੀ ਖੁਸ਼ ਹੈ, ਬੱਚੇ ਵੀ ਖੁਸ਼ ਹੈ, ਬਿਲਕੁਲ ਖੁਸ਼ ਹੈ।
ਠੀਕ ਹੈ ਜੀ। ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈਗਾ ਵੀ ਮੇਰੇ ਵਿੱਚ ਸੰਗਤ ਨੇ ਆਹ ਕਮੀ ਛੱਡ ਦਿੱਤੀ ਜੇ, ਮੈਨੂੰ ਆਹ ਨਹੀਂ ਮਿਲਿਆ, ਚਾਹੇ ਮੈਨੂੰ ਆਹ ਨਹੀਂ ਮਿਲਿਆ?
ਨਹੀਂ ਨਹੀਂ, ਬਹੁਤ ਵਧੀਆ ਜੀ, ਸਾਰਾ ਕੁਛ ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਕਿਸੇ ਤਰ੍ਹਾਂ ਦੀ ਘਾਟ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ।
ਜਿਹੜੇ ਆਉਣ ਵਾਲੇ ਗ੍ਰੰਥੀ ਸਿੰਘ ਨੇ ਜਾਂ ਨਵੇਂ ਗ੍ਰੰਥੀ ਸਿੰਘ ਬਣ ਰਹੇ ਨੇ ਜਾਂ ਜਿਹੜੇ ਨਵੇਂ ਆਉਣਗੇ ਤੇ ਜਾਂ ਜਿਹੜੇ ਹੈਗੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੇਗਾ?
ਮੈਸੇਜ ਇਹ ਰਹੇਗਾ, ਬਾਣੀ ਪੜ੍ਹਨ, ਨਗਰ ਦੀ ਸੇਵਾ ਕਰਨ, ਗੁਰੂ ਦੀ ਸੇਵਾ ਕਰਨ, ਗੁਰੂ ਨੇ ਆਪੇ ਸਭ ਕੁਝ ਦੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਵਾਹ ਜੀ ਵਾਹ। ਠੀਕ ਹੈ ਜੀ।
ਜੇ ਗੁਰੂ ਦਾ ਸਤਿਕਾਰ ਕਰਨਗੇ, ਗ੍ਰੰਥੀ ਸਿੰਘ ਦਾ ਸਤਿਕਾਰ ਆਟੋਮੈਟਿਕ ਹੀ ਹੋਵੇਗਾ।
ਠੀਕ ਹੈ ਜੀ। ਜਿਵੇਂ ਆਪਣੇ ਸਰਪੰਚ ਸਾਹਿਬ ਨੇ ਕਿਹਾ ਵੀ ਤੁਸੀਂ ਸਵੇਰੇ 2 ਵਜੇ ਉੱਠਦੇ ਹੋ ਤੇ ਕੰਟੀਨਿਊ ਨਿਤਨੇਮ ਜਿਹੜਾ ਤੁਹਾਡਾ 6 ਵਜੇ ਤੱਕ ਰਹਿੰਦਾ, ਡੇਲੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਏ।
ਹਾਂਜੀ।
ਸੋ ਜਿਹੜੀਆਂ ਇਹ ਗੱਲਾਂ ਬਿਲਕੁਲ ਮਤਲਬ ਕਿ ਇੱਦਾਂ ਹੀ ਤੁਸੀਂ ਡੇਲੀ?
ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ।
ਰੋਜ਼ਾਨਾ 2 ਵਜੇ ਉੱਠਣਾ, ਮੀਂਹ ਆਵੇ, ਜੋ ਮਰਜ਼ੀ ਹਨੇਰੀ ਆਵੇ, ਬੁਖਾਰ ਚੜ੍ਹਿਆ ਹੋਵੇ, ਜੋ ਮਰਜ਼ੀ ਹੋਵੇ, ਆਪਦਾ ਨਿਤਨੇਮ ਕਰਨਾ।
ਠੀਕ ਹੈ ਜੀ। ਵਾਹ ਜੀ ਵਾਹ। ਠੀਕ ਹੈ ਜੀ।
ਮੈਂ ਇਸ ਗੱਲੋਂ ਸਾਰੇ ਰਿਸ਼ਤੇਦਾਰ ਹੀ ਛੱਡੇ ਨੇ ਵੀ ਮੈਂ ਰਾਤ ਬਹੁਤ ਘੱਟ ਰਹਿੰਦਾ।
ਵਾਹ ਜੀ ਵਾਹ।
ਜੇ ਜਾਣਾ ਮੈਂ ਪਿੰਡ ਜਾਂਦਾ ਜਾਂ ਯਾਤਰਾ 'ਤੇ ਜਾਂਦਾ, ਹੋਰ ਕਿਤੇ ਨਹੀਂ ਮੈਂ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ ਛੱਡੇ ਆ, ਕੋਈ ਪੈਂਟ ਨਹੀਂ ਪਾਉਣੀ, ਕੋਈ ਪੱਗ ਨਹੀਂ ਬੰਨ੍ਹਣੀ, ਕੋਈ ਕਿਸੇ ਤਰ੍ਹਾਂ ਦਾ ਕੁੜਤਾ ਪਜਾਮੇ ਰੱਖਣਾ, ਐਵੇਂ ਜਾਣਾ, ਕਿਤੇ ਵੀ ਜਾਣਾ ਐਵੇਂ ਜਾਣਾ।
ਵਾਹ ਜੀ ਵਾਹ। ਤੇ ਬਾਬਾ ਜੀ, ਜਿਹੜੇ ਤੁਹਾਡੇ ਹੁਣ ਬੱਚੇ ਆ, ਇਹ ਤੁਹਾਡੇ ਬੱਚੇ ਹੁਣ ਕੋਈ ਚੰਗੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਜਾਂ?
ਬਿਲਕੁਲ ਬਿਲਕੁਲ, ਅੱਜ ਦੇ ਸਕੂਲ ਮਾਤਾ ਸਾਹਿਬ ਕੌਰ ਬੱਚੇ ਪੜ੍ਹ ਰਹੇ ਨੇ।
ਅੱਛਾ ਜੀ, ਉਹ ਤਾਂ ਕਾਫੀ ਮਹਿੰਗਾ ਸਕੂਲ ਹੈ, ਮਤਲਬ ਕਿ ਉੱਥੇ ਇੱਕ ਬੱਚੇ ਦਾ 60-70 ਹਜ਼ਾਰ ਰੁਪਈਆ ਖਰਚਾ ਹੁੰਦਾ। ਸੋ ਕਿਵੇਂ ਅਫੋਰਡ ਕਰੋਗੇ ਕਿ ਸੰਗਤ ਅਫੋਰਡ ਕਰੇਗੀ?
ਨਹੀਂ, ਸੰਗਤ ਅਫੋਰਡ ਕਰੇਗੀ।
ਠੀਕ ਹੈ ਜੀ।
ਸਾਰੀ ਫੀਸ ਅਸੀਂ ਬਾਬਾ ਜੀ ਦਿਆਂਗੇ ਇੱਕ ਬੱਚੇ ਦੀ।
ਠੀਕ ਹੈ ਜੀ।
ਬਸ ਬਾਕੀ ਤੁਸੀਂ ਇੱਕ ਬੱਚੇ ਦੇ ਦਿਓ।
ਠੀਕ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕੋਈ ਗੱਲ ਨਹੀਂ ਜੀ, ਉਹ ਤਾਂ ਗੁਰੂ ਸਾਹਿਬ ਆਪੇ ਹੀ ਕਰਾ ਲੈਂਦੇ ਨੇ ਮਹਾਰਾਜ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਦੇਖੋ ਜੀ, ਬੇਨਤੀ ਹੈ ਵੀਰ ਜੀ, ਬਾਬਾ ਜੀ ਜੇ ਕਿਤੇ ਯਾਤਰਾ ਤੇ ਚਲੇ ਵੀ ਜਾਂਦੇ ਨਾ ਇੱਕ ਅੱਧਾ ਦਿਨ, ਇਹਨਾਂ ਦੀ ਨਿਗਾਹ ਇੱਥੇ ਗੁਰੂ ਸਾਹਿਬ ਵੱਲੇ ਹੁੰਦੀ ਹੈ।
ਜੀ ਜੀ, ਵਾਹ ਜੀ ਵਾਹ।
ਕੈਮਰੇ ਲੱਗੇ ਸਾਡੇ ਗੁਰਦੁਆਰਾ ਸਾਹਿਬ ਹਰ ਇੱਕ ਥਾਂ ਤੇ, ਜਿੱਧਰ ਨੂੰ ਮਰਜ਼ੀ ਘੁੰਮ ਕੇ ਚਲੇ ਜਾਓ, ਕੈਮਰੇ ਚੱਲਦੇ ਪਏ ਨੇ।
ਠੀਕ ਹੈ, ਠੀਕ ਹੈ ਜੀ।
ਇਹ ਕਿਤੇ ਫਿਰਦੇ ਹੋ, ਜੇ ਕਿਤੇ ਗਏ ਵੀ ਚਲੇ ਇੱਕ ਅੱਧਾ ਦਿਨ, ਯਾਤਰਾ ਚਲੇ ਗਏ, ਇਹਨਾਂ ਦੀ ਨਿਗਾਹ ਗੁਰੂ ਘਰ ਦੇ ਵਿੱਚ ਹੁੰਦੀ ਹੈ।
ਠੀਕ ਹੈ, ਠੀਕ ਹੈ।
ਕੋਈ ਵੀ ਮਾੜਾ ਜਿਹਾ ਬੰਦਾ ਅੰਦਰ ਵੜ ਗਿਆ, ਉੱਧਰ ਆ ਗਿਆ, ਬਾਹਰ ਆ ਗਿਆ, ਮੇਰਾ ਘਰ ਨਾਲ ਆ ਸਾਹਮਣੇ।
ਠੀਕ ਹੈ ਜੀ।
ਉਸੇ ਵੇਲੇ ਇਹਨਾਂ ਨੇ ਫੋਨ ਕਰ ਦੇਣਾ, ਵੇਖੀ ਮਾੜਾ ਜਿਹਾ ਗੁਰਦੁਆਰੇ ਵਿੱਚ ਕੌਣ ਆ ਰਿਹਾ।
ਕਿਆ ਬਾਤ।
ਵੇਖੋ ਜੀ, ਇਹ ਕਿੱਡੀ ਵੱਡੀ ਤਕੜੀ ਗੱਲ ਏ।
ਬਹੁਤ ਵੱਡੀ ਗੱਲ ਹੈ
ਵੀ ਜਿਹੜਾ ਜਦੋਂ ਪਾਸੇ ਵੀ ਜਾਣਾ ਤੇ ਗੁਰੂ ਘਰ 'ਚ ਹੀ ਨਿਗਾਹ ਰਹਿਣੀ ਹੈ, ਧਿਆਨ ਇੱਥੇ ਆ, ਤੁਰੇ ਅਸੀਂ ਉੱਥੇ ਫਿਰਦੇ ਆ।
ਕਿਆ ਬਾਤ, ਬਹੁਤ ਵੱਡੀ ਸੇਵਾ ਹੈ ਜੀ।
ਐਡੀ ਤਕੜੀ ਹੈ ਸੇਵਾ। ਹਾਂਜੀ,
ਕਿਰਪਾ ਵੀ ਤਾਂ ਹੀ ਮਹਾਰਾਜ ਨੇ ਕੀਤੀ।
ਠੀਕ ਹੈ ਜੀ, ਬਹੁਤ
ਇਹ ਜੀ ਵੇਖੋ, ਇਹ ਜਿਹੜੀ ਸੇਵਾ ਹੈ ਨਾ, ਕੋਈ ਵੀ ਗ੍ਰੰਥੀ ਜੇ ਉਹ ਸੇਵਾ ਕਰੇਗਾ ਤੇ ਗੱਫਾ ਮਿਲਣਾ, ਤੇ ਉਹ ਨਗਰ ਖੁਸ਼ ਹੋ ਗਿਆ, ਗੁਰੂ ਉਹਦੇ ਤੇ ਆਪੇ ਖੁਸ਼
ਹਾਂਜੀ ਹਾਂਜੀ, ਹਾਂਜੀ ਹਾਂਜੀ, ਖੁਸ਼। ਠੀਕ ਹੈ ਜੀ।
ਇਹ ਤਾਂ ਬਾਬਾ ਜੀ ਦੀ ਬੜੀ ਦੇਣ, ਇਹਨੇ ਕਿਤੇ ਜਾਣਾ, ਮੈਨੂੰ ਇਹਨੂੰ ਵੀ ਕਹਿ ਕੇ ਜਾਣਾ, ਗੁਆਂਢ ਮੱਥੇ ਮੈਨੂੰ ਵੀ ਕਹਿੰਦਾ ਵੀ ਤੁਸੀਂ ਗੇੜਾ ਮਾਰਿਆ ਜੀ, ਇੱਕ ਮਾਰੋ, ਦੋ ਮਾਰੋ, ਤੇ ਜਿੰਨੇ ਜੋਗੇ ਮਾਰ ਕਰੀਦਾ ਵੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਗੁਆਂਢ ਦਾ ਸੁੱਖ ਹੀ।
ਹਾਂਜੀ ਹਾਂਜੀ।
ਇਹੋ ਹੀ ਆਪਣੇ ਆ ਬੱਚੇ ਨੇ, ਆਪਣੇ ਨਿੱਕੇ ਨਿੱਕੇ ਬੱਚੇ ਆਪਣੇ ਕੋਲ ਰਹੇ ਨੇ, ਆਪਾਂ ਆਪਣੇ ਨਾਲ ਰਜੇ ਮਿਜੇ, ਇਹ ਗੁਆਂਢ ਇਹੋ ਹੀ ਹੁੰਦਾ।
ਇਹੋ ਹੀ ਹੁੰਦਾ, ਬਿਲਕੁਲ।
ਗੁਆਂਢ ਦਾ ਇਹੋ ਹੀ ਸਾਰਾ ਨਗਰ ਹੀ ਕਰਦਾ, ਇੱਕ ਅਸੀਂ ਇਕੱਲੇ ਨਹੀਂ ਕਰਦੇ, ਸਾਰਾ ਨਗਰ ਹੀ ਮਾਣ ਕਰਦਾ, ਇਹ ਵੀ ਨਗਰ ਦਾ ਮਾਣ ਕਰਦੇ, ਨਗਰ ਇਹਨਾਂ ਦਾ ਕਰਦਾ। ਪਰ ਗ੍ਰੰਥੀ ਵੀ ਗ੍ਰੰਥੀ 'ਚ ਫਰਕ ਹੁੰਦਾ।
ਠੀਕ ਹੈ ਜੀ।
ਜੇ ਉਹਨੇ ਉੱਠਣਾ ਹੀ 7 ਵਜੇ ਆ, ਜਾਂ ਉਹਨੇ ਦੂਜਾ 6 ਵਜੇ ਉੱਠਿਆ, ਤੇ ਇਹ ਤਾਂ 6 ਵਜੇ ਨੂੰ ਦੂਜਾ ਨਿਤਨੇਮ ਸਾਰਾ ਕੁਛ ਸਮਾਪਤ ਕਰ ਦਿੰਦੇ, ਤੇ ਫਿਰ ਉਹਨੇ ਰੱਬ ਤੋਂ ਵੀ ਉਹ ਜਿਹਾ ਨਗਰ ਨੂੰ ਖੁਸ਼ ਕਰਨਾ, ਉਹ ਰੱਬ ਨੂੰ ਖੁਸ਼ ਕਰਨਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਅੰਮ੍ਰਿਤ ਵੇਲੇ ਨਹੀਂ ਸਾਂਭਣਾ ਤੇ।
ਹਾਂ, ਇਹ ਬੜੀ ਦੇਣ ਇਹਨਾਂ ਦੀ, ਜਿਹੜਾ 2:30 ਵਜੇ ਉੱਠਣਾ।
ਵਾਹ ਜੀ ਵਾਹ। ਠੀਕ ਹੈ ਜੀ।
2:30 ਵਜੇ ਇਹਨਾਂ ਨੇ
ਠੀਕ ਹੈ ਜੀ।
ਉਹਨਾਂ ਨੂੰ ਆਵਾਜ਼ ਹੀ ਨਹੀਂ ਕੱਲੀ ਦੇਣ ਦਾ ਪਤਾ।